ਲੈਂਦੇ ਹਾਂ। ਬਹੁ ਕਰੋੜੀ ਡਰੱਗ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਆ ਰਹੀ ਹੈ। ਜਗਦੀਸ਼ ਭੋਲਾ ਸਣੇ ਨਾਮਜ਼ਦ ਪੱਚੀ ਵਿਅਕਤੀ ਦੋਸ਼ੀ ਕਰਾਰ ਦਿੱਤੇ ਗਏ ਨੇ। ਮਨੀ ਲਾਂਡਰਿੰਗ ਮਾਮਲਾ ਦੇ ਵਿੱਚ CBI ਦੀ ਵਿਸ਼ੇਸ਼ ਅਦਾਲਤ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ ਹੈ। ਜਗਦੀਸ਼ ਭੋਲਾ ਸਣੇ ਨਾਮਜ਼ਦ ਪੱਚੀ ਦੇ ਪੱਚੀ ਵਿਅਕਤੀ ਦੋਸ਼ੀ ਕਰਾਰ ਦੇ ਦਿੱਤੇ ਗਏ ਨੇ। ਮਨੀ ਲਾਂਡਰਿੰਗ ਮਾਮਲਾ ਦੇ ਵਿੱਚ CBI ਦੀ ਵਿਸ਼ੇਸ਼ ਅਦਾਲਤ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ। ਅੱਜ ਅਦਾਲਤ ਵੱਲੋਂ ਇਹ ਫੈਸਲਾ ਜਿਹੜਾ ਸੁਣਾਇਆ ਗਿਆ। ਕਈ ਸਾਲ ਪੁਰਾਣਾ ਕੇਸ ਹੈ, ਬਹੁ ਕਰੋੜੀ ਡਰੱਗ ਮਾਮਲੇ ਨਾਲ ਸੰਬੰਧਿਤ ਫੈਸਲਾ ਹੈ। ਸਹਿਯੋਗੀ ਮਨੀਸ਼ ਸ਼ੰਕਰ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਰੁਖ ਕਰਦੇ ਮਨੀਸ਼, ਕੀ ਕੁਝ ਅਪਡੇਟਸ ਨੇ?
ਜੀ ਬਿਲਕੁਲ ਗਗਨ, ਇਹ ਜਿਹੜਾ ਮਾਮਲਾ ਕਿ ਦੱਸਿਆ ਜਾ ਰਿਹਾ ਬਹੁ ਛੇ ਹਜ਼ਾਰ ਕਰੋੜ ਦਾ ਬਹੁ ਕਰੋੜੀ ਡਰੱਗ ਮਾਮਲਾ ਦੱਸਿਆ ਜਿਸ ਕਿ ਸਾਬਕਾ ਡੀਐਸਪੀ ਜਿਹੜੇ ਹੈਗੇ ਨੇ ਜਗਦੀਸ਼ ਸਿੰਘ ਭੋਲਾ ਦੇ ਨਾਲ ਜਿਹੜੇ ਨਾਮਜ਼ਦ ਹੋਰ ਪੱਚੀ ਵਿਅਕਤੀ ਮੁਲਜ਼ਮ ਸੀਗੇ, ਉਹਨਾਂ ਦੇ ਉੱਤੇ ਇੱਕ ਦੋ ਹਜ਼ਾਰ ਤੇਰਾਂ ਦੇ ਵਿੱਚ ਡਰੱਗਸ ਨੂੰ ਲੈ ਕੇ ਇੱਕ ਮਾਮਲਾ ਦਰਜ ਕੀਤਾ ਗਿਆ ਸੀ ਤੇ ਉਸ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਸੀ। ਤੋਂ ਗ੍ਰਿਫਤਾਰੀ ਤੋਂ ਬਾਅਦ ਤਕਰੀਬਨ ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਨੂੰ ਸਜ਼ਾ ਵੀ ਚੌਵੀ ਸਾਲ ਦੀ ਸਜ਼ਾ ਜਿਹੜੀ ਕਿ ਸੁਣਾਈ ਗਈ ਸੀ ਮੋਹਾਲੀ ਦੀ ਵਿਸ਼ੇਸ਼ ਅਦਾਲਤ ਵੱਲੋਂ। ਉਸ ਤੋਂ ਬਾਅਦ ਇੱਕ ਈਡੀ ਵੱਲੋਂ ਵੀ ਇਹਨਾਂ ਤੇ ਮਨੀ ਲਾਂਡਰਿੰਗ ਨੂੰ ਲੈ ਕੇ ਇੱਕ ਵੱਖ ਮੁਕੱਦਮਾ ਦਰਜ ਕੀਤਾ ਗਿਆ ਸੀ, ਕਿਉਂਕਿ ਉਸ ਡਰੱਗ ਡਰੱਗ ਦੇ ਨਾਲ ਦਾ ਰੈਕਟ ਜਿਹੜਾ ਸੀਗਾ ਉਹਦੇ ਤਾਰ ਇੰਟਰਨੈਸ਼ਨਲ ਲੈਵਲ ਤੱਕ ਜੁੜੇ ਹੋਏ ਸਨ ਤੇ ਇਸ ਵਿੱਚ ਮਲਟੀ ਮਲਟੀ ਕਰੋੜ ਸੀ ਜਿਹੜੀ ਕਿ ਲੈਣ ਦੇਣ ਜਿਹੜਾ ਕਿ ਇਹਦੇ ਸੀਗਾ ਤੇ ਬਹੁ ਕਰੋੜੀ ਇਹਦੇ ਵਿੱਚ ਜਿਹੜੀ ਪ੍ਰਾਪਰਟੀ ਵੀ ਇਸ ਕੇਸ ਵਿੱਚ ਇਨਵੋਲਵ ਸੀਗੀ। ਤੇ ਉਸ ਨੂੰ ਲੈ ਕੇ ਅੱਜ ਮਨੀ ਦਾ ਈਡੀ ਵੱਲੋਂ ਜਿਹੜਾ ਕੇਸ ਚਲਾਇਆ ਜਾ ਰਿਹਾ ਸੀ ਤੇ ਉਸ ਦੇ ਵਿੱਚ ਅੱਜ ਇੱਕ ਅਹਿਮ ਫੈਸਲਾ ਮੋਹਾਲੀ ਦੀ ਵਿਸ਼ੇਸ਼ CBI ਅਦਾਲਤ ਵੱਲੋਂ ਸੁਣਾਇਆ ਗਿਆ। ਉਸ ਵਿੱਚ ਜਗਦੀਸ਼ ਸਿੰਘ ਭੋਲਾ ਸਮੇਤ ਪੱਚੀ ਵਿਅਕਤੀਆਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਹਾਲਾਂਕਿ ਜਗਦੀਸ਼ ਸਿੰਘ ਭੋਲਾ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਮੋਹਾਲੀ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਉਸ ਦੇ ਵਿੱਚ ਹੁਣ ਦੋ ਵਜੇ ਤੋਂ ਬਾਅਦ ਇਹਨਾਂ ਦੀ ਸਜ਼ਾ ਦਾ ਜਿਹੜਾ ਕਿ ਜਿਹੜੀ ਹੈਗੀ ਇਹਨਾਂ ਨੂੰ ਸਜ਼ਾ ਸੁਣਾਈ ਜਾਏਗੀ ਕਿ ਕਿੰਨੀ ਕੁ ਸਜ਼ਾ ਜਿਹੜੀ ਕਿ ਮਨੀ ਲਾਂਡਰਿੰਗ ਕੇਸ ਵਿੱਚ ਇਹਨਾਂ ਨੂੰ ਅਵਾਰਡ ਕੀਤੀ ਜਾਂਦੀ ਹੈ।
ਮਨੀਸ਼, ਪੱਚੀ ਜਣੇ ਜੋ ਨਾਮਜ਼ਦ ਕੀਤੇ ਗਏ ਸੀ ਉਹ ਦੋਸ਼ੀ ਕਰਾਰ ਦਿੱਤੇ ਗਏ ਨੇ। ਇੱਕ ਵਾਰ ਦਰਸ਼ਕਾਂ ਨੂੰ ਇਹ ਜ਼ਰੂਰ ਯਾਦ ਕਰਾ ਦਿਓ, ਕਿਉਂਕਿ ਕਾਫੀ ਪੁਰਾਣਾ ਮਾਮਲਾ, ਕਰੀਬ ਗਿਆਰਾਂ ਸਾਲ ਪਹਿਲਾਂ ਦਾ, ਕਿ ਉਹ ਲੋਕ ਕੌਣ-ਕੌਣ ਸੀ ਪੱਚੀ ਜਣੇ, ਕਿਉਂਕਿ ਵੱਡੇ ਵੱਡੇ ਨਾਂ ਵੀ ਜਗਦੀਸ਼ ਭੋਲਾ ਦੇ ਵੱਲੋਂ ਵੀ ਲਏ ਗਏ ਸੀ, ਇਸ ਇਨਵੈਸਟੀਗੇਸ਼ਨ ਦੇ ਵਿੱਚ ਵੀ ਪਾਏ ਗਏ ਸੀ। ਕੀ ਕੋਈ ਵੱਡਾ ਵਿਅਕਤੀ ਜੋ ਰਾਜਨੀਤੀ ਦੇ ਨਾਲ ਸੰਬੰਧਿਤ ਹੋਵੇ ਜਾਂ ਕਾਰੋਬਾਰੀ ਹੋਵੇ, ਉਸ ਨੂੰ ਵੀ ਸਜ਼ਾ ਮਿਲੀ ਹੈ?
ਜੀ ਨਹੀਂ, ਫਿਲਹਾਲ ਇਸ ਦੇ ਵਿੱਚ ਕਿ ਜਗਦੀਸ਼ ਸਿੰਘ ਭੋਲਾ ਦੇ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਇਹ ਰੈਕਟ ਜਿਹੜਾ ਸੀਗਾ ਇੰਟਰਨੈਸ਼ਨਲ ਲੈਵਲ ਤੱਕ ਇਹਦੇ ਤਾਰਾਂ ਜੁੜੀਆਂ ਹੋਈਆਂ ਸਨ ਤੇ ਉਸ ਦੇ ਵਿੱਚ ਤਕਰੀਬਨ ਪੱਚੀ ਜਿਹੜੇ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਵਿਅਕਤੀ ਸਨ, ਮਤਲਬ ਵਿਦੇਸ਼ਾਂ 'ਚ ਰਹਿੰਦੇ ਸਨ, ਕੁਝ ਇੱਥੇ ਹਿੰਦੁਸਤਾਨ 'ਚ ਰਹਿੰਦੇ ਸਨ, ਉਹਨਾਂ ਨੂੰ ਇਸ ਪਰਚੇ 'ਚ ਨਾਮਜ਼ਦ ਕੀਤਾ ਗਿਆ ਸੀ। ਤੇ ਜਗਦੀਸ਼ ਸਿੰਘ ਭੋਲਾ ਵੱਲੋਂ ਜਦੋਂ ਉਸ ਦੀ ਗ੍ਰਿਫਤਾਰੀ ਹੋਈ ਸੀ ਉਦੋਂ ਅਕਾਲੀ ਦਲ ਦੇ
ਠੀਕ ਹੈ, ਠੀਕ ਹੈ ਮਨੀਸ਼, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਸਾਡੇ ਤੱਕ ਪਹੁੰਚਾਉਣ ਦੇ ਲਈ। ਤੁਸੀਂ ਖਬਰ ਤੇ ਰਹਿਣਾ, ਅਸੀਂ ਅਪਡੇਟਸ ਲੈਂਦੇ ਰਹਾਂਗੇ। ਫਿਲਹਾਲ ਦੇ ਲਈ ਸ਼ੁਕਰੀਆ। ਤੇ ਸਾਡੇ ਸਹਿਯੋਗੀ ਰੋਹਿਤ ਬੰਸਲ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਰੋਹਿਤ ਦਾ ਰੁਖ ਕਰਦੇ ਹਾਂ। ਤਾਂ ਰੋਹਿਤ, ਬਹੁਤ ਵੱਡੀ ਖਬਰ ਇਸ ਨੂੰ ਕਿਹਾ ਜਾ ਸਕਦਾ ਹੈ, ਇੱਕ ਇੱਕ ਵੱਡਾ ਫੈਸਲਾ CBI ਦੀ ਅਦਾਲਤ ਵੱਲੋਂ ਸੁਣਾਇਆ ਗਿਆ। ਨਾਮਜ਼ਦ ਜੋ ਪੱਚੀ ਵਿਅਕਤੀ ਸੀ ਦੋਸ਼ੀ ਕਰਾਰ ਦਿੱਤੇ ਗਏ ਨੇ। ਕੀ ਕੁਝ ਅਪਡੇਟਸ ਨੇ, ਕਿਉਂਕਿ ਮਾਮਲਾ ਜਿਹੜਾ ਬਹੁਤ ਹਾਈ ਪ੍ਰੋਫਾਈਲ ਰਿਹਾ ਹੈ?
ਦੇਖੋ, ਜਗਦੀਸ਼ ਸਿੰਘ ਭੋਲਾ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਮ ਲੈਂਦੇ ਨੇ ਤਾਂ ਚਰਚਾ ਦੇ ਵਿੱਚ ਆਉਂਦੇ ਨੇ। ਪਹਿਲਾਂ ਅੰਤਰਰਾਸ਼ਟਰੀ ਲੈਵਲ ਦੇ ਉੱਪਰ ਪਹਿਲਵਾਨੀ ਕੀਤੀ, ਉਸ ਤੋਂ ਬਾਅਦ ਉਸ ਦੀ ਬਦੌਲਤ ਪੰਜਾਬ ਪੁਲਿਸ ਦੇ ਵਿੱਚ ਉਹਨਾਂ ਨੂੰ ਭਰਤੀ ਕੀਤਾ ਜਾਂਦਾ ਹੈਗਾ, ਜਿਸ ਤੋਂ ਬਾਅਦ ਇੱਕ ਨਸ਼ੇ ਦੇ ਕੇਸ ਦੇ ਵਿੱਚ ਜਿਹੜਾ ਕਹਿ ਲਈਏ ਕਿ ਬਨੂੜ ਏਰੀਏ ਦੇ ਵਿੱਚ ਦਰਜ ਕੀਤਾ ਗਿਆ ਸੀ, ਉਸ ਦੇ ਵਿੱਚ ਜਗਦੀਸ਼ ਸਿੰਘ ਭੋਲਾ ਨੂੰ ਗ੍ਰਿਫਤਾਰ ਕੀਤਾ ਜਾਂਦਾ। ਜਦੋਂ ਮਾਮਲੇ ਦੀ ਤਫਤੀਸ਼ ਹੁੰਦੀ ਹੈ ਤਾਂ ਉਸ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਇਨਵੋਲਵਮੈਂਟ, ਬਹੁਤ ਸਾਰੀਆਂ ਫੈਕਟਰੀਆਂ ਜਿੱਥੋਂ ਨਸ਼ਾ ਤਿਆਰ ਕੀਤਾ ਜਾਂਦਾ ਸੀ, ਉਹਨਾਂ ਦੀ ਇਨਵੋਲਵਮੈਂਟ ਜਿਹੜੀ ਇਸ ਪੂਰੇ ਕੇਸ ਦੇ ਵਿੱਚ ਪਾਈ ਜਾਂਦੀ ਹੈਗੀ ਔਰ ਜਿਹੜਾ ਪੈਸੇ ਦਾ ਲੈਣ ਦੇਣ ਹੋਇਆਗਾ ਉਸ ਨੂੰ ਮਨੀ ਲਾਂਡਰਿੰਗ ਦੇ ਵਿੱਚ ਇਨਵੋਲਵ ਕੀਤਾ ਜਾਂਦਾ ਹੈ ਕਿ ਜਿਹੜੇ ਨਸ਼ੇ ਤੋਂ ਕਮਾਈ ਹੋਈ ਹੈ ਉਸ ਦੇ ਨਾਲ ਬਹੁਤ ਸਾਰੇ ਜਿਹੜੇ ਵੱਖ-ਵੱਖ ਚੀਜ਼ਾਂ ਨੇ ਕਿੱਥੇ-ਕਿੱਥੇ ਇਨਵੈਸਟ ਕੀਤਾ, ਕਿਹੜੀ-ਕਿਹੜੀ ਪ੍ਰਾਪਰਟੀ ਲਈ ਹੈ, ਕਿਹੜੀ ਜ਼ਮੀਨ ਲਈ ਹੈ, ਉਹ ਤਮਾਮ ਚੀਜ਼ਾਂ ਸੀ ਜਿਹੜੀਆਂ ਜਾਂਚ ਦਾ ਹਿੱਸਾ ਸੀ। ਇਸੇ ਚੀਜ਼ ਨੂੰ ਲੈ ਕੇ CBI ਦੀ ਵਿਸ਼ੇਸ਼ ਅਦਾਲਤ ਮੋਹਾਲੀ ਦੇ ਵਿੱਚ ਇਹ ਕੇਸ ਚੱਲ ਰਿਹਾ ਸੀਗਾ ਔਰ ਅੱਜ ਜਗਦੀਸ਼ ਸਿੰਘ ਭੋਲਾ ਨੂੰ ਇਸ ਮਾਮਲੇ ਦੇ ਵਿੱਚ ਦੋਸ਼ੀ ਹੈ ਜਿਹੜਾ ਉਹ ਕਰਾਰ ਦੇ ਦਿੱਤਾ ਗਿਆ। ਜਗਦੀਸ਼ ਸਿੰਘ ਭੋਲਾ ਦੇ ਸਮੇਤ ਲਗਭਗ ਪੱਚੀ ਦੇ ਕਰੀਬ ਜਿਹੜੇ ਕਹਿ ਲਈਏ ਕਿ ਲੋਕ ਨੇਗੇ ਜਿਨ੍ਹਾਂ ਨੂੰ ਇਸ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ। ਹੁਣ ਦੇਖਣਾ ਹੋਏਗਾ ਕਿ ਸਜ਼ਾ ਦਾ ਐਲਾਨ ਕਦੋਂ ਕੀਤਾ ਜਾਂਦਾ ਹੈਗਾ। ਕਈ ਵਾਰ ਹੁੰਦਾ ਹੈਗਾ ਕਿ ਸਜ਼ਾ ਦਾ ਐਲਾਨ ਲਈ ਕੁਝ ਸਮਾਂ ਰੱਖ ਲਿਆ ਜਾਂਦਾ ਹੈ ਜਾਂ ਕਈ ਵਾਰ ਆਰਡਰ ਕਾਪੀ ਦੇ ਵਿੱਚ ਇਹ ਮੈਂਸ਼ਨ ਕਰ ਦਿੱਤਾ ਜਾਂਦਾ ਹੈਗਾ ਕਿ ਇੰਨੀ ਇੰਨੇ ਕਹਿ ਲਈਏ ਕਿ ਸਮੇਂ ਦੀ ਸਜ਼ਾ ਜਾਂ ਕਿਸ ਤਰੀਕੇ ਦੀ ਸਜ਼ਾ ਹੈਗੀ, ਕਿਉਂਕਿ ਜਗਦੀਸ਼ ਸਿੰਘ ਭੋਲਾ ਇਸ ਵਕਤ ਕਿਹਾ ਜਾ ਰਿਹਾ ਕਿ ਬਠਿੰਡਾ ਜੇਲ੍ਹ ਦੇ ਅੰਦਰ ਬੰਦ ਹੈ ਔਰ ਉਹਨਾਂ ਨੂੰ ਬਠਿੰਡਾ ਜੇਲ੍ਹ ਤੋਂ ਆਨਲਾਈਨ ਵੀਡੀਓ ਕਾਨਫਰੰਸ ਦੇ ਜ਼ਰੀਏ ਅਦਾਲਤ ਦੇ ਵਿੱਚ ਜਿਹੜਾ ਪੇਸ਼ ਹੈਗਾ ਉਹ ਕੀਤਾ ਗਿਆ ਸੀਗਾ। ਤਾਂ ਇੱਕ ਬਹੁਤ ਕਰੋੜੀ ਡਰੱਗ ਮਾਮਲੇ ਦੇ ਨਾਮ ਦੇ ਨਾਲ ਜਗਦੀਸ਼ ਸਿੰਘ ਭੋਲਾ ਦਾ ਨਾਮ ਜੁੜਦਾ ਰਿਹਾ ਹੈਗਾ ਔਰ ਜਗਦੀਸ਼ ਸਿੰਘ ਭੋਲਾ ਤੋਂ ਹੀ ਬਹੁਤ ਸਾਰੇ ਜਿਹੜੇ ਡਰੱਗ ਮਾਮਲੇ ਆ ਅੱਗੇ ਉਹਨਾਂ ਦੇ ਵਿੱਚ ਬਹੁਤ ਸਾਰੇ ਸਿਆਸੀ ਲੀਡਰ ਸੀ ਜਿਹੜੇ ਚਰਚਾ ਦੇ ਵਿੱਚ ਆਏ ਔਰ ਉਹਨਾਂ ਦੇ ਵਿੱਚੋਂ ਜਿਹੜੇ ਕਹ ਲਈਏ ਕਿ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਮ ਤੁਹਾਡੇ ਯਾਦ ਹੋਏਗਾ ਕਿ ਮੋਹਾਲੀ ਦੀ ਕੋਰਟ ਦੇ ਵਿੱਚ ਜਿਸ ਸਮੇਂ ਉਹ ਪੇਸ਼ੀ ਭੁਗਤਣ ਆਏ ਸੀ ਤਾਂ ਉਸ ਸਮੇਂ ਜਗਦੀਸ਼ ਸਿੰਘ ਭੋਲਾ ਦੇ ਵੱਲੋਂ ਕਿਹਾ ਗਿਆ ਸੀ ਕਿ ਬਿਕਰਮਜੀਤ ਸਿੰਘ ਮਜੀਠੀਆ ਦਾ ਜਿਹੜਾ ਉਹਨਾਂ ਦੇ ਨਾਲ ਹੱਥ ਰਿਹਾ ਜਾਂ ਉਹਨਾਂ ਦਾ ਸਾਂਝ ਗੰਢ ਰਹੀ ਹੈਗੀ। ਔਰ ਉਸ ਤੋਂ ਬਾਅਦ ਲਗਾਤਾਰ ਬਿਕਰਮਜੀਤ ਸਿੰਘ ਮਜੀਠੀਆ ਤੇ, ਕਿਉਂਕਿ ਮੌਜੂਦਾ ਮੰਤਰੀ ਸੀ ਜਿਸ ਸਮੇਂ ਇਹ ਨਾਮ ਲਿਆ ਜਾਂਦਾ ਹੈਗਾ, ਉਸ ਤੋਂ ਬਾਅਦ ਲਗਾਤਾਰ ਜਿਹੜੇ ਇਸ ਮਾਮਲੇ ਦੇ ਵਿੱਚ ਇਨਕੁਆਇਰੀਆਂ ਚੱਲੀਆਂ, ਉਹਨਾਂ ਦਾ ਨਾਮ ਵੱਖ-ਵੱਖ ਸਮਿਆਂ ਦੇ ਉੱਪਰ ਸਰਕਾਰਾਂ ਦੇ ਵੱਲੋਂ ਉਛਾਲਿਆ ਗਿਆ। ਇਸੇ ਮਾਮਲੇ ਦੇ ਤਹਿਤ ਦੋ ਹਜ਼ਾਰ ਇੱਕੀ ਦੇ ਵਿੱਚ ਐਫ ਆਈ ਆਰ ਤੱਕ ਹੈ ਜਿਹੜੀ ਉਹ ਵੀ ਬਿਕਰਮ ਮਜੀਠੀਆ ਤੇ ਦਰਜ ਕਰ ਲਈ ਜਾਂਦੀ ਹੈ ਔਰ ਐਸ I T ਜਿਹੜੀ ਆ ਕਹ ਲਈਏ ਕਿ ਪਟਿਆਲਾ ਦੇ ਵਿੱਚ ਐਸ I T ਅੱਜ ਪੁੱਛਗਿੱਛ ਦੇ ਲਈ ਵੀ ਬਿਕਰਮ ਮਜੀਠੀਆ ਨੂੰ ਬੁਲਾਇਆ ਗਿਆ ਸੀ। ਤਾਂ ਇਹ ਤਮਾਮ ਉਹ ਤਾਣਾ ਬਾਣਾ ਸੀਗਾ ਜਿਹੜਾ ਕਿਤੇ ਨਾ ਕਿਤੇ ਜਗਦੀਸ਼ ਭੋਲੇ ਦੇ ਆਲੇ ਦੁਆਲੇ ਘੁੰਮਦਾ ਹੈਗਾ ਔਰ ਅੱਜ ਆ CBI ਦੀ ਵਿਸ਼ੇਸ਼ ਕੋਰਟ ਦੇ ਵੱਲੋਂ ਜਿਹੜੀ ਮਨੀ ਲਾਂਡਰਿੰਗ ਦੇ ਮਾਮਲੇ ਦੇ ਵਿੱਚ ਜਗਦੀਸ਼ ਭੋਲਾ ਨੂੰ ਦੋਸ਼ੀ ਕਰਾਰ ਹੈ ਜਿਹੜਾ ਉਹ ਦੇ ਦਿੱਤਾ ਗਿਆ। ਜੀ ਜਸਮੀਤ।
ਹੂੰ ਬਿਲਕੁਲ, ਪੱਚੀ ਜਣੇ ਨੇ ਜਿਹੜੇ ਦੋਸ਼ੀ ਕਰਾਰ ਦਿੱਤੇ ਗਏ ਨੇ, ਸਜ਼ਾ ਦਾ ਐਲਾਨ ਹੁਣ ਹੋਏਗਾ। ਇੱਕ ਵਾਰ ਰੋਹਿਤ ਯਾਦ ਜ਼ਰੂਰ ਕਰਵਾ ਦਿਓ ਜੋ ਦਰਸ਼ਕ ਸਾਡੇ ਨਾਲ ਹੁਣੇ-ਹੁਣੇ ਜੁੜੇ ਨੇ, ਕਿਉਂਕਿ ਕਰੀਬ ਗਿਆਰਾਂ ਸਾਲ ਪੁਰਾਣਾ ਮਾਮਲਾ ਹੈ ਕਿ ਇਹ ਪੱਚੀ ਲੋਕਾਂ ਦੇ ਨਾਮ ਸਾਹਮਣੇ ਆਏ ਨੇ ਜਿਨ੍ਹਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ।
ਦੇਖੋ, ਇੱਕ ਕਾਫੀ ਲੰਬੀ ਲਿਸਟ ਹੈ ਜਿਸ ਦੇ ਵਿੱਚ ਕਹਿ ਲਈਏ ਕਿ ਜਿਸ ਤਰੀਕੇ ਦੇ ਨਾਲ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ ਕਿ ਬਨੂੜ ਦੇ ਵਿੱਚ ਇੱਕ ਬਹੁ ਕਰੋੜੀ ਡਰੱਗ ਮਾਮਲੇ ਦਾ ਜਿਹੜਾ ਖੁਲਾਸਾ ਹੈਗਾ ਉਹ ਕੀਤਾ ਜਾਂਦਾ ਹੈਗਾ। ਜਗਦੀਸ਼ ਸਿੰਘ ਭੋਲਾ ਹੋਵੇ ਚਾਹੇ ਸੱਤਾ ਪਿੰਦੀ, ਜਿਨ੍ਹਾਂ ਦੇ ਨਾਮ ਲਏ ਜਾਂਦੇ ਹੈਗੇ, ਉਹਨਾਂ ਦੀ ਇਨਵੋਲਵਮੈਂਟ ਜਿਹੜੀ ਇਹਨਾਂ ਕੇਸਾਂ ਦੇ ਵਿੱਚ ਦੇਖੀ ਜਾਂਦੀ ਰਹੀ ਹੈਗੀ ਕਿ ਜਿਹੜੇ ਨਸ਼ੇ ਦਾ ਕਹਿ ਲਈਏ ਕਿ ਲੈਣ ਦੇਣ ਹੈਗਾ ਉਹ ਕੀਤਾ ਜਾਂਦਾ ਹੈਗਾ। ਨਾਲ ਹੀ ਕੁਝ ਫੈਕਟਰੀਆਂ ਆਈਆਂ ਸੀ ਕਿ ਬੱਦੀ ਏਰੀਏ ਦੇ ਆਸ-ਪਾਸ ਕੁਝ ਫੈਕਟਰੀਆਂ ਨੇ ਜਿੱਥੋਂ ਇਹ ਡਰੱਗ ਹੈ ਜਿਹੜੀ ਉਹ ਤਿਆਰ ਕੀਤੀ ਜਾਂਦੀ ਆ, ਉਸ ਤੋਂ ਬਾਅਦ ਇਹਨਾਂ ਦੀ ਸਪਲਾਈ ਹੈ ਜਿਹੜੀ ਉਹ ਅਲੱਗ-ਅਲੱਗ ਜਗ੍ਹਾ ਤੇ ਕੀਤੀ ਜਾਂਦੀ ਹੈ ਔਰ ਇੱਥੋਂ ਤੱਕ ਕਿ ਜਿਹੜਾ ਇੰਟਰਨੈਸ਼ਨਲ ਲੈਵਲ ਤੱਕ ਜਿਹੜਾ ਇਸ ਡਰੱਗ ਤਸਕਰੀ ਦੀਆਂ ਤਾਰਾਂ ਜੁੜਦੀਆਂ ਹੋਈਆਂ ਨਜ਼ਰ ਆਈਆਂ, ਰਾਜਨੀਤੀ ਗਲਿਆਰਿਆਂ ਦੇ ਨਾਲ ਜੁੜਦੀਆਂ ਹੋਈਆਂ ਤਾਰਾਂ ਜਿਹੜੀਆਂ ਉਹ ਨਜ਼ਰ ਆਉਂਦੀਆਂ ਨੇ। ਤਾਂ ਜਿਹੜੀ ਡਰੱਗ ਮਨੀ ਹੁੰਦੀ ਹੈਗੀ, ਜਿਹੜਾ ਨਸ਼ੇ ਨੂੰ ਵੇਚ ਕੇ ਜਾਂ ਨਸ਼ੇ ਦੇ ਮਾਮਲੇ ਦੇ ਵਿੱਚ ਜਿਹੜਾ ਪੈਸਾ ਹੈਗਾ ਉਸ ਨੂੰ ਇਨਵੋਲਵਮੈਂਟ ਨੂੰ ਲੈ ਕੇ ਵੱਖ-ਵੱਖ ਜਿਹੜਾ ਲੈਣ ਦੇਣ ਕੀਤਾ ਜਾਂਦਾ, ਹਵਾਲੇ ਦਾ ਪੈਸਾ ਇੱਧਰ ਉੱਧਰ ਕੀਤਾ ਜਾਂਦਾ ਹੈਗਾ ਜਾਂ ਉਸ ਤੋਂ ਕੋਈ ਜ਼ਮੀਨ ਖਰੀਦੀ ਗਈ ਹੈ, ਕੋਈ ਪ੍ਰਾਪਰਟੀ ਤਿਆਰ ਕੀਤੀ ਗਈ ਹੈ, ਤਾਂ ਉਹ ਤਮਾਮ ਮਾਮਲੇ ਸੀ ਜਿਹੜੇ ਉਹ ਜਿੱਥੇ ਇੱਕ ਪਾਸੇ ਨਸ਼ੇ ਦਾ ਕੇਸ ਸੀ ਤਾਂ ਦੂਸਰੇ ਪਾਸੇ ਮਨੀ ਲਾਂਡਰਿੰਗ ਦੇ ਮਾਮਲੇ ਦੇ ਨਾਲ ਵੀ ਜੁੜੇ ਹੋਏ ਸੀ। ਔਰ ਇਹੀ ਕਾਰਨ ਹੈ ਕਿ CBI ਦੇ ਵੱਲੋਂ ਜਿਹੜੀ ਇਸ ਪੂਰੇ ਮਾਮਲੇ ਦੀ ਤਫਤੀਸ਼ ਹੈ ਉਹ ਮਨੀ ਲਾਂਡਰਿੰਗ ਦੇ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਸੀ ਕਿ ਪੈਸੇ ਦਾ ਹੇਰਫੇਰ ਕਿੱਧਰੋਂ ਕੀਤਾ ਜਾਂਦਾ, ਪੈਸਾ ਕਿੱਧਰ ਭੇਜਿਆ ਜਾਂਦਾ, ਕਿੱਧਰੋਂ ਪ੍ਰਾਪਤ ਕੀਤਾ ਜਾਂਦਾ ਜਾਂ ਪੈਸੇ ਨੂੰ ਇਨਵੈਸਟ ਕਿਹੜੀ ਜਗ੍ਹਾ ਦੇ ਉੱਪਰ ਕੀਤਾ ਜਾ ਰਿਹਾ ਹੈਗਾ। ਤਾਂ ਅਜਿਹੇ ਦੇ ਵਿੱਚ ਲਗਭਗ ਪੱਚੀ ਦੇ ਕਰੀਬ ਉਹ ਲੋਕ ਸੀਗੇ ਜਿਨ੍ਹਾਂ ਦੇ ਖਿਲਾਫ ਜਿਹੜਾ ਮਾਮਲਾ ਉਸ ਸਮੇਂ ਚੱਲ ਰਿਹਾ ਸੀਗਾ, ਪਰ ਅੱਜ CBI ਦੀ ਵਿਸ਼ੇਸ਼ ਕੋਰਟ ਦੇ ਵੱਲੋਂ ਜਗਦੀਸ਼ ਭੋਲਾ, ਉਹਨਾਂ ਦੇ ਨਾਲ ਹੋਰ ਜਿਹੜੇ ਬਾਕੀ ਦੇ ਪੱਚੀ ਵਿਅਕਤੀ ਆ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਸਜ਼ਾ ਦਾ ਐਲਾਨ ਹੈ ਜਿਹੜਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੀ ਵੇਲੇ ਸੰਭਵ ਹੋ ਸਕਦਾ ਹੈਗਾ ਜਾਂ ਆਰਡਰ ਕਾਪੀ ਦੇ ਵਿੱਚ ਜਿਹੜੀ ਸਜ਼ਾ ਹੈਗੀ ਉਸ ਨੂੰ ਮੈਂਸ਼ਨ ਕੀਤਾ ਜਾ ਸਕਦਾ ਹੈਗਾ। ਪਰ ਜਗਦੀਸ਼ ਭੋਲੇ ਜਿਹੜਾ ਇਸ ਵਕਤ ਜੇਲ੍ਹ ਕੱਟ ਰਹੇ ਸੀ ਉਹਨਾਂ ਦੇ ਲਈ ਇੱਕ ਵੱਡਾ ਝਟਕਾ ਹੋਏਗਾ, ਕਿਉਂਕਿ ਜਦੋਂ ਤੁਹਾਨੂੰ ਪੈਰਲਲ ਅਲੱਗ-ਅਲੱਗ ਕੇਸਾਂ ਦੇ ਵਿੱਚ ਸਜ਼ਾ ਭੁਗਤਣੀ ਪਵੇ ਤਾਂ ਬੇਹੱਦ ਮੁਸ਼ਕਿਲ ਹੁੰਦਾ ਹੈਗਾ। ਔਰ CBI ਦੀ ਜਿਹੜੀ ਇਹ ਵਿਸ਼ੇਸ਼ ਕੋਰਟ ਦੇ ਵੱਲੋਂ ਫੈਸਲਾ ਕੀਤਾ ਗਿਆ ਹੈਗਾ, ਸਿੱਧੇ ਤੌਰ ਦੇ ਉੱਤੇ ਕਹੀਏ ਚੈਲੰਜ ਕਰਨ ਦੇ ਲਈ ਅੱਗੇ ਰਸਤੇ ਜ਼ਰੂਰ ਬਚਦੇ ਹੁੰਦੇ ਨੇ ਕਿ ਤੁਸੀਂ ਇਸ ਤੋਂ ਹਾਇਰ ਕੋਰਟ ਦੇ ਵਿੱਚ ਤੁਸੀਂ ਜਾ ਸਕਦੇ ਹੋ, ਹਾਈ ਕੋਰਟ ਦੇ ਵਿੱਚ ਤੁਸੀਂ ਅਪੀਲ ਦਰਜ ਕਰ ਸਕਦੇ ਹੋ, ਪਰ ਉਸ ਦੇ ਲਈ ਕੁਝ ਸਮਾਂ ਜਿਹੜਾ ਉਹ ਇੰਤਜ਼ਾਰ ਜ਼ਰੂਰ ਕਰਨਾ ਪੈਂਦਾ ਹੈਗਾ। ਇਸ ਵਕਤ ਜਗਦੀਸ਼ ਭੋਲਾ ਜਿਹੜੇ ਉਹ ਬਾਕੀ ਦੇ ਡਰੱਗ ਕੇਸਾਂ ਦੇ ਵਿੱਚ ਜਿਹੜੀ ਕਹਿ ਲਈਏ ਕਿ ਜੇਲ੍ਹ ਦੇ ਵਿੱਚ ਨੇ ਕਿ ਬਠਿੰਡਾ ਜੇਲ੍ਹ ਦੇ ਵਿੱਚ ਫਿਲਹਾਲ ਦੱਸਿਆ ਜਾ ਰਿਹਾ ਕਿ ਉਹ ਬੰਦ ਸੀ ਔਰ ਬਠਿੰਡਾ ਜੇਲ੍ਹ ਦੇ ਵਿੱਚੋਂ ਹੀ ਅੱਜ ਉਹਨਾਂ ਨੂੰ ਵੀਡੀਓ ਕਾਨਫਰੰਸ ਦੇ ਜ਼ਰੀਏ ਜਿਹੜਾ ਪੇਸ਼ ਹੈਗਾ ਉਹ ਕੀਤਾ ਗਿਆ ਸੀਗਾ ਇਸ CBI ਦੀ ਵਿਸ਼ੇਸ਼ ਕੋਰਟ ਦੇ ਵੱਲੋਂ। ਤਾਂ ਮੋਹਾਲੀ ਦੇ ਵਿੱਚ ਇਹ ਵਿਸ਼ੇਸ਼ ਕੋਰਟ ਬਣੀ ਹੋਈ ਹੈ ਜਿੱਥੇ ਜਗਦੀਸ਼ ਭੋਲਾ ਨੂੰ ਅੱਜ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈਗਾ ਇਸ ਮਾਮਲੇ ਦੇ ਵਿੱਚ। ਹੁਣ ਉਹਨਾਂ ਦੇ ਉੱਪਰ ਜਿਹੜੇ ਆਰੋਪ ਨੇ ਉਹ ਤੈਅ ਹੋ ਚੁੱਕੇ ਨੇ। ਹੁਣ ਇਸ ਤੋਂ ਬਾਅਦ ਸਜ਼ਾ ਦਾ ਐਲਾਨ ਆ ਜਿਹੜਾ ਉਹ ਕੀਤਾ ਜਾਏਗਾ। ਸਜ਼ਾ ਕਿਸ ਤਰੀਕੇ ਦੀ ਹੋਏਗੀ, ਜਿਹੜੇ ਕੇਸ ਦੇ ਵਿੱਚ ਧਾਰਾਵਾਂ ਕਿਸ ਤਰੀਕੇ ਦੀਆਂ ਦਰਜ ਕੀਤੀਆਂ ਗਈਆਂ ਨੇ, ਧਾਰਾਵਾਂ ਤੋਂ ਬਾਅਦ ਇਨਵੋਲਵਮੈਂਟ ਜਗਦੀਸ਼ ਭੋਲਾ ਦੀ ਕਿੰਨੀ ਕੁ ਹੈ, ਇਹ ਤਮਾਮ ਉਹ ਚੀਜ਼ਾਂ ਹੋਣਗੀਆਂ ਜਿਹੜੀ ਕਹਿ ਲਈਏ ਕਿ ਜੱਜ ਸਾਹਿਬਾਨ ਦੇ ਵੱਲੋਂ ਦੇਖਿਆ ਜਾਊਗਾ ਕਿ ਕਿੰਨੀ ਇਨਵੋਲਵਮੈਂਟ ਪਾਈ ਗਈ ਹੈ, ਕਿੰਨੀ ਪ੍ਰਾਪਰਟੀ ਤਿਆਰ ਕੀਤੀ ਹੈ, ਪ੍ਰਾਈਮ ਕਹਿ ਲਈਏ ਕਿ ਇਸ ਦੇ ਵਿੱਚ ਅਕਿਊਜ਼ਡ ਕਿਹੜਾ ਹੈਗਾ, ਕਿ ਮੁੱਖ ਦੋਸ਼ੀ ਦੇ ਤੌਰ ਤੇ ਕਿਹੜੇ ਕਿਹੜੇ ਵਿਅਕਤੀ ਆਉਂਦੇ ਨੇ, ਸਭ ਤੋਂ ਮੋਹਰੀ ਕਿਹੜੇ ਨੇ ਜਿਨ੍ਹਾਂ ਦੇ ਵੱਲੋਂ ਇਹ ਪੂਰਾ ਜਿਹੜੀ ਕਹਿ ਲਈਏ ਕਿ ਰਾਕੇਟ ਹੈ ਉਹ ਚਲਾਇਆ ਜਾ ਰਿਹਾ ਸੀਗਾ, ਜਿਨ੍ਹਾਂ ਦੇ ਵੱਲੋਂ ਪੂਰੇ ਧੰਦੇ ਚਲਾਏ ਜਾ ਰਹੇ ਸੀਗੇ, ਤਾਂ ਉਸ ਆਧਾਰ ਤੇ ਸਜ਼ਾ ਜਿਹੜੀ ਉਹ ਡਿਸਾਈਡ ਕੀਤੀ ਜਾਂਦੀ ਹੈ। ਤਾਂ ਜਗਦੀਸ਼ ਭੋਲਾ ਸਮੇਤ ਬਾਕੀ ਪੱਚੀ ਲੋਕਾਂ ਦੇ ਲਈ ਜਿਹੜਾ ਸਜ਼ਾ ਦਾ ਐਲਾਨ ਆ ਉਹ CBI ਦੀ ਵਿਸ਼ੇਸ਼ ਕੋਰਟ ਦੇ ਵੱਲੋਂ ਕੀਤਾ ਜਾਏਗਾ। ਜੀ।
ਬਿਲਕੁਲ ਰੋਹਿਤ, ਇਸ ਖਬਰ ਇਹ ਇਹ ਜਦੋਂ ਪੂਰਾ ਮਾਮਲਾ ਸਾਹਮਣੇ ਆਇਆ ਸੀ ਤਾਂ ਡੀਜੀਪੀ ਸੁਮੇਧ ਸਿੰਘ ਸੈਣੀ ਸੀ, ਉਹਨਾਂ ਦੇ ਦੱਸੇ ਮੁਤਾਬਕ ਜੋ ਉਹਨਾਂ ਨੇ ਉਸ ਵਕਤ ਦੱਸਿਆ ਸੀ ਕਿ ਇਕਵੰਜਾ ਜਣਿਆਂ ਦੀ ਗ੍ਰਿਫਤਾਰੀ ਹੋਈ ਸੀ, ਸਿੰਥੈਟਿਕ ਡਰੱਗਸ ਵੀ ਬਰਾਮਦ ਹੋਏ ਸੀ, ਕੁਝ ਗੱਡੀਆਂ ਵੀ ਮਿਲੀਆਂ ਸੀ, ਅਜਿਹਾ ਉਹਨਾਂ ਨੇ ਆਖਿਆ ਸੀ। ਤੁਸੀਂ ਬਿਕਰਮ ਮਜੀਠੀਆ ਦਾ ਵੀ ਜ਼ਿਕਰ ਹੈ ਜਿਹੜਾ ਉਹ ਕੀਤਾ, ਕਿਉਂਕਿ ਜਗਦੀਸ਼ ਭੋਲੇ ਦੇ ਵੱਲੋਂ ਨਾਮ ਲਿਆ ਗਿਆ ਸੀ ਬਿਕਰਮ ਸਿੰਘ ਮਜੀਠੀਆ ਦਾ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਵੀ ਬਹੁਤ ਲੰਮੀ ਚੌੜੀ ਲੜਾਈ ਹੈ ਜਿਹੜੀ ਚੱਲੀ ਹੈ ਸਰਕਾਰ ਦੇ ਵੱਲੋਂ, ਉਸ ਵਕਤ ਦੀ ਸਰਕਾਰ ਦੇ ਵੱਲੋਂ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਸੀ। ਤਦ ਵੱਡੇ ਬਾਦਲ ਸਾਹਿਬ ਹੋਇਆ ਕਰਦੇ ਸੀ, ਉਸ ਨੂੰ ਲੈ ਕੇ ਵੀ ਵਿਰੋਧੀ ਧਿਰਾਂ ਨੇ ਬੜੇ ਸਵਾਲ ਚੁੱਕੇ ਸੀ। ਇਨਫੋਰਸਮੈਂਟ ਡਾਇਰੈਕਟੋਰੇਟ ਨਿਰੰਜਨ ਸਿੰਘ ਦੇ ਵੱਲੋਂ ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਪੁੱਛਗਿੱਛ ਕੀਤੀ ਗਈ ਸੀ, ਉਹਨਾਂ ਦਾ ਤਬਾਦਲਾ ਕਲਕੱਤਾ ਕਰਾ ਦਿੱਤਾ ਗਿਆ, ਫਿਰ ਹਾਈ ਕੋਰਟ ਦੇ ਵੱਲੋਂ ਦਖਲ ਦੇ ਕੇ ਉਹਨਾਂ ਦੇ ਤਬਾਦਲੇ ਨੂੰ ਰੋਕਿਆ ਗਿਆ ਸੀ। ਬੜਾ ਕੁਝ ਇਸ ਮਾਮਲੇ ਦੇ ਵਿੱਚ ਹੋਇਆ ਸੀ। ਤਦ ਇਕਵੰਜਾ ਜਾਣੇ ਸੀ, ਹੁਣ ਪੱਚੀ ਜਣਿਆਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਆਉਂਦੇ ਦਿਨਾਂ ਦੇ ਵਿੱਚ ਸਜ਼ਾ ਦਾ ਐਲਾਨ ਵੀ ਹੈ ਜਿਹੜਾ ਉਹ ਹੋ ਜਾਏਗਾ। ਕੀ ਜਗਦੀਸ਼ ਭੋਲੇ ਨੂੰ ਸਜ਼ਾ ਸੁਣਾਏ ਜਾਣ ਤੋਂ ਬਾਅਦ ਅਕਾਲੀ ਦਲ ਦੀ ਤਰਫੋਂ ਕੋਈ ਬਿਆਨ ਆਇਆ, ਵਿਰੋਧੀ ਧਿਰਾਂ ਦੇ ਵੱਲੋਂ ਕੋਈ ਬਿਆਨ ਆਇਆ?
ਦੇਖੋ, ਜੇਕਰ ਇਸ ਕੇਸ ਦਾ ਜ਼ਿਕਰ ਕੀਤਾ ਜਾਵੇ ਤਾਂ ਮਹਿਜ਼ ਦੋ ਤੋਂ ਪੰਜ ਮਿੰਟ ਪਹਿਲਾਂ ਜਿਹੜੀ ਇਹ ਕਹਿ ਲਈਏ ਕਿ ਖਬਰ ਆਈ ਆ, ਅਜਿਹੇ ਦੇ ਵਿੱਚ ਵਿਰੋਧੀ ਧਿਰਾਂ ਦਾ ਸ਼ਾਇਦ ਬਿਆਨ ਐਡੀ ਜਲਦੀ ਨਹੀਂ ਆਏਗਾ। ਜਿੱਦਾਂ ਹੀ ਖਬਰ ਆ ਜਿਹੜੀ ਉਹ ਨਸ਼ਰ ਹੋਈ ਹੈ, ਵਿਰੋਧੀ ਧਿਰਾਂ ਤੱਕ ਪਹੁੰਚੇਗੀ, ਉਸ ਤੋਂ ਬਾਅਦ ਉਹਨਾਂ ਦਾ ਵੀ ਰਿਐਕਸ਼ਨ ਆਉਣਾ ਲਾਜ਼ਮੀ ਹੈਗਾ। ਕਾਫੀ ਹਾਈ ਪ੍ਰੋਫਾਈਲ ਇਸ ਕੇਸ ਨੂੰ ਕਿਹਾ ਗਿਆ ਸੀਗਾ, ਕਿਉਂਕਿ ਸਿੱਧੇ ਤੌਰ ਦੇ ਉੱਪਰ ਉਸ ਸਮੇਂ ਦੇ ਸਿਟਿੰਗ ਮਾਲ ਮੰਤਰੀ ਜਿਹੜੇ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਮ ਜਦੋਂ ਨਸ਼ੇ ਦੀ ਸਪਲਾਈ ਦੇ ਵਿੱਚ ਆਉਂਦਾ ਹੈਗਾ, ਕਿਉਂਕਿ ਬਿਕਰਮ ਮਜੀਠੀਆ ਦੇ ਉੱਪਰ ਜਿਹੜਾ ਆਰੋਪ ਲੱਗਦੇ ਨੇ ਕਿ ਉਹਨਾਂ ਨੇ ਜਿਹੜੇ ਇਹ ਲੋਕ ਨੇ ਇਹਨਾਂ ਨੂੰ ਸ਼ੈਲਟਰ ਦੇਣ ਦਾ ਕੰਮ, ਇਹਨਾਂ ਨੂੰ ਸੁਰੱਖਿਆ ਦੇਣ ਦਾ ਕੰਮ ਕੀਤਾ ਹੈਗਾ। ਖਾਸ ਤੌਰ ਤੇ ਆਰੋਪ ਲੱਗੇ ਕਿ ਉਹਨਾਂ ਦੀਆਂ ਸਰਕਾਰੀ ਗੱਡੀਆਂ, ਸਰਕਾਰੀ ਕੋਠੀਆਂ ਦੀ ਜਿਹੜੀ ਵਰਤੋਂ ਹੈਗੀ ਉਹ ਨਸ਼ੇ ਦੇ ਸਪਲਾਇਰ ਜਿਹੜੇ ਲੋਕ ਸੀਗੇ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਰਹੀ ਹੈਗੀ। ਉਹਨਾਂ ਲੋਕਾਂ ਨੂੰ ਇੱਕ ਸੁਰੱਖਿਆ ਦੇ ਦਾ ਕੰਮ ਹੈ ਜਿਹੜਾ ਉਹ ਬਿਕਰਮ ਮਜੀਠੀਆ ਦੇ ਵੱਲੋਂ ਕੀਤਾ ਗਿਆ ਹੈਗਾ। ਪਰ ਜਗਦੀਸ਼ ਭੋਲਾ ਦੇ ਉੱਪਰ ਵੱਖ-ਵੱਖ ਕੇਸ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਕੇਸ ਨਸ਼ੇ ਦੀ ਸਪਲਾਈ ਨੂੰ ਲੈ ਕੇ, ਦੂਸਰੇ ਆ ਜਿਹੜੇ ਮਾਮਲੇ ਸੀਗੇ ਨਸ਼ੇ ਦੇ ਵਿੱਚੋਂ ਜਿਹੜੇ ਪੈਸੇ ਆ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਵਰਤਿਆ ਗਿਆ, ਕਿਸ ਪਾਸੇ ਖਰਚਿਆ ਗਿਆ। ਤਾਂ ਮਨੀ ਲਾਂਡਰਿੰਗ ਦਾ ਮਾਮਲਾ ਜਿਹੜਾ ਉਹ ਇੱਕ ਅਲੱਗ ਮਾਮਲਾ ਹੈਗਾ ਔਰ ਜਿਹੜਾ ਨਸ਼ੇ ਨੂੰ ਕਹਿ ਲਈਏ ਕਿ ਖਰੀਦੋ ਵੇਚਣ ਦਾ ਮਾਮਲਾ ਉਹ ਇੱਕ ਅਲੱਗ ਮਾਮਲਾ ਹੈਗਾ। ਬੇਸ਼ੱਕ ਦੋਨੇ ਮਾਮਲਿਆਂ ਨੂੰ ਜੇਕਰ ਜੋੜ ਲਿਆ ਜਾਵੇ ਤਾਂ ਤਾਰਾਂ ਇੱਕ ਪਾਸੇ ਜਗਦੀਸ਼ ਭੋਲਾ ਵੱਲ ਹੀ ਚੱਲਦੀਆਂ ਨੇ, ਪਰ ਜਗਦੀਸ਼ ਭੋਲਾ ਨੂੰ ਇਸੇ ਮਾਮਲੇ ਦੇ ਤਹਿਤ ਜਿਹੜੀ ਕਹਿ ਲਈਏ ਕਿ ਸਜ਼ਾ ਹੈਗੀ ਉਹ ਦਿੱਤੀ ਗਈ ਹੈ। ਹਾਲਾਂਕਿ ਇਸ ਕੇਸ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਮ ਇਨਵੋਲਵ ਨਹੀਂ ਸੀ। ਬਿਕਰਮ ਮਜੀਠੀਆ ਤੇ ਅਲੱਗ ਤੋਂ ਜਿਹੜੇ ਐਫ ਆਈ ਆਰ ਹੈਗੀ ਜਿਹੜੀ ਦੋ ਹਜ਼ਾਰ ਇੱਕੀ ਦੇ ਵਿੱਚ ਦਰਜ ਕੀਤੀ ਗਈ ਹੈ, ਉਸ ਦੇ ਤਹਿਤ ਜਿਹੜੀ ਕਰ
ਠੀਕ ਹੈ ਰੋਹਿਤ, ਜਿਸ ਤਰ੍ਹਾਂ ਬੀਤੇ ਦਿਨੀ ਜਗਦੀਸ਼ ਭੋਲਾ ਆਪਣੇ ਫਾਦਰ ਦੇ ਸੰਸਕਾਰ ਤੇ ਆਇਆ, ਅੰਤਮ ਰਸਮਾਂ ਤੇ ਆਏ ਹੋ, ਤਾਂ ਤਦ ਉਹਨਾਂ ਨੇ ਆਖਿਆ ਸੀ ਕਿ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੈਂ ਦੋਸ਼ੀ ਕਰਾਰ ਪਾਇਆ ਗਿਆ ਤਾਂ ਮੈਨੂੰ ਫਾਂਸੀ ਲਗਾ ਦੇਣਾ। ਹੁਣ ਅਦਾਲਤ ਵੱਲੋਂ ਉਹਨਾਂ ਨੂੰ ਦੋਸ਼ੀ ਕਰਾਰ ਕੀਤਾ ਗਿਆ, ਉਹ ਬਿਨਾਂ ਕਿਹੜਾ ਹੈ, ਉਹ ਕਿਹੜੇ ਪ੍ਰੂਫ ਨੇ ਜਿਨ੍ਹਾਂ ਦੇ ਆਧਾਰ ਤੇ ਜਗਦੀਸ਼ ਭੋਲੇ ਸਣੇ ਜੋ ਨਾਮਜ਼ਦ ਪੱਚੀ ਲੋਕ ਸੀ ਉਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ?
ਦੇਖੋ, ਮੁੱਖ ਤੌਰ ਤੇ ਜਿਸ ਤਰੀਕੇ ਦੇ ਨਾਲ ਮੈਂ ਦੱਸਿਆ ਕਿ ਮਨੀ ਲਾਂਡਰਿੰਗ ਦਾ ਪੂਰਾ ਮਾਮਲਾ ਹੈਗਾ, ਤਾਂ ਆਮ ਤੌਰ ਤੇ ਕੀ ਹੁੰਦਾ ਹੈ ਕਿ ਜਦੋਂ ਕੋਰਟ ਦੇ ਵਿੱਚ ਕੋਈ ਵੀ ਕੇਸ ਚੱਲਦਾ ਹੈ ਤਾਂ ਉਸ ਦੇ ਵਿੱਚ ਪੂਰਾ ਇੱਕ ਟਰਾਇਲ ਦੇਖਿਆ ਜਾਂਦਾ ਹੈਗਾ ਕਿ ਜਦੋਂ ਤੁਸੀਂ ਜੇਕਰ ਤੁਹਾਡੇ ਪੈਸੇ ਦੇ ਲੈਣ ਦੇਣ ਦਾ ਮਾਮਲਾ ਸਾਹਮਣੇ ਆਉਂਦਾ ਤਾਂ ਤੁਹਾਡੀ ਜਿਹੜੀ ਪ੍ਰਾਪਰਟੀਆਂ ਨੇ ਉਹਨਾਂ ਨੂੰ ਚੈੱਕ ਕੀਤਾ ਜਾਂਦਾ, ਪ੍ਰਾਪਰਟੀ ਕਿਹੜੀ ਵਕਤ ਖਰੀਦੀ ਗਈ ਹੈ, ਕਿਹੜੇ ਵਕਤ ਵੇਚੀ ਗਈ ਹੈ, ਕਿਹੜੇ ਵਿਅਕਤੀ ਤੋਂ ਖਰੀਦੀ ਗਈ ਹੈ, ਕਿਹੜੇ ਵਿਅਕਤੀ ਨੂੰ ਵੇਚੀ ਗਈ ਹੈ ਔਰ ਤੁਹਾਡੀ ਪੇਮੈਂਟ ਦਾ ਮੋਡ ਕੀ ਰਿਹਾ ਹੈਗਾ, ਪੇਮੈਂਟ ਦਾ ਤਰੀਕਾ ਕੀ ਰਿਹਾ ਹੈਗਾ, ਕੈਸ਼ ਪੇਮੈਂਟ ਹੈ, ਚੈੱਕ ਜ਼ਰੀਏ ਪੇਮੈਂਟ ਹੈ, ਜੇਕਰ ਚੈੱਕ ਜ਼ਰੀਏ ਹੈ, ਕੈਸ਼ ਜ਼ਰੀਏ ਹੈ ਤਾਂ ਕਿਸ ਤਰੀਕੇ ਨਾਲ ਦਿੱਤੀ ਗਈ। ਤੁਹਾਡੇ ਕੋਲੇ ਮੰਨ ਲਓ ਡੇਢ ਕਰੋੜ ਰੁਪਏ ਦੀ ਤੁਸੀਂ ਕੋਈ ਚੀਜ਼ ਖਰੀਦ ਰਹੇ ਹੋ, ਪਰ ਉਸ ਤੋਂ ਦੋ ਸਾਲ ਪਹਿਲਾਂ, ਇੱਕ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਤੁਹਾਡੇ ਕੋਲੇ ਕਿੰਨੇ ਪੈਸਾ ਸੀਗਾ? ਜੇਕਰ ਇੱਕ ਡੇਢ ਕਰੋੜ ਰੁਪਇਆ ਤੁਸੀਂ ਨਗਦ ਕਿਸੇ ਨੂੰ ਦੇ ਰਹੇ ਹੋ, ਕੀ ਕਿਸੇ ਤੋਂ ਉਧਾਰ ਲਿਆ, ਉਧਾਰ ਲਿਆ ਤਾਂ ਕਿਸ ਤੋਂ ਲਿਆ, ਉਹ ਤੁਹਾਡਾ ਦੋਸਤ ਲੱਗਦਾ, ਮਿੱਤਰ ਲੱਗਦਾ, ਕਿੰਨੇ ਪਰਸੈਂਟ ਵਿਆਜ ਤੇ ਲਿਆ ਗਿਆ। ਇਹ ਤਮਾਮ ਉਹ ਚੀਜ਼ਾਂ ਹੁੰਦੀਆਂ ਨੇ ਜਿਹੜੇ ਇੱਕ ਸਰਕਲ ਨੂੰ ਕਹਿ ਲਈਏ ਕਿ ਤਿਆਰ ਕੀਤਾ ਜਾਂਦਾ ਹੈਗਾ ਕਿ ਮੰਨ ਲਓ ਅੱਜ ਤੁਹਾਡੇ ਕੋਲੇ ਇੱਕ ਲੱਖ ਰੁਪਈਆ, ਪਰ ਡੇਢ ਸਾਲ ਬਾਅਦ ਪਤਾ ਲੱਗੇ ਕਿ ਤੁਸੀਂ ਡੇਢ ਕਰੋੜ ਦੀ ਕੋਈ ਚੀਜ਼ ਖਰੀਦ ਰਹੇ ਹੋ, ਤਾਂ ਡੇਢ ਸਾਲ ਦੇ ਵਿੱਚ ਡੇਢ ਕਰੋੜ ਰੁਪਈਆ ਤੁਹਾਡੇ ਕੋਲੇ ਕਿੱਥੋਂ ਆਇਆ ਹੈਗਾ, ਉਸ ਦੇ ਇਨਕਮ ਸੋਰਸ ਕੀ ਸੀਗੇ, ਉਹ ਕੀ ਤੁਸੀਂ ਕੋਈ ਪ੍ਰਾਪਰਟੀ ਵੇਚੀ ਹੈ ਜਾਂ ਤੁਸੀਂ ਕਹਿ ਲਈਏ ਕਿਸੇ ਤੋਂ ਪੈਸੇ ਉਧਾਰ ਲੈਣੇ, ਉਹ ਤਮਾਮ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਤਫਤੀਸ਼ ਦਾ ਹਿੱਸਾ ਰਹਿੰਦੀਆਂ ਨੇ। ਉਸ ਤੋਂ ਬਾਅਦ ਉਹਨਾਂ ਚੀਜ਼ਾਂ ਦੀ ਜਾਂਚ ਪੜਤਾਲ ਕੀਤੀ ਜਾਂਦੀ ਹੈ। ਜਾਂਚ ਪੜਤਾਲ ਦੇ ਵਿੱਚ ਵੱਖ-ਵੱਖ ਸਬੂਤ ਨੇ, ਵੱਖ-ਵੱਖ ਕਾਗਜ਼ ਪੱਤਰ ਨੇ, ਉਹਨਾਂ ਦੀ ਘੋਖ ਪੜਤਾਲ ਕੀਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਹੀ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਕਿ ਇਹ ਵਿਅਕਤੀ ਦੋਸ਼ੀ ਹੈ ਜਾਂ ਨਹੀਂ ਦੋਸ਼ੀ। ਤਾਂ CBI ਦੀ ਜਿਹੜੀ ਵਿਸ਼ੇਸ਼ ਕੋਰਟ ਸੀ ਉਸ ਦੇ ਵੱਲੋਂ ਵੀ ਇਹ ਪੂਰੀ ਚੀਜ਼ ਹੈ ਜਿਹੜੀ ਉਹ ਘੋਖ ਪੜਤਾਲ ਕੀਤੀ ਗਈ ਹੋਊਗੀ, ਜਿਹਨੂੰ ਅਸੀਂ ਇੱਕ ਕਹਿੰਦੇ ਹਾਂ ਕਿ ਪੂਰੀ ਜਿਹੜੀ ਟ੍ਰੇਲ ਹੈਗਾ, ਪੂਰਾ ਇੱਕ ਆ ਜਿਹੜਾ ਢਾਂਚਾ ਤਿਆਰ ਕੀਤਾ ਜਾਂਦਾ ਹੈਗਾ ਕਿ ਪਹਿਲੇ ਸਟੈਪ ਤੋਂ ਦੂਜੇ ਸਟੈਪ, ਤੀਜਾ ਸਟੈਪ, ਤਾਂ ਉਹ ਪੂਰੀ ਇੱਕ ਹਾਇਰਾਰਕੀ ਤਿਆਰ ਕੀਤੀ ਜਾਂਦੀ ਹੈ ਕਿ ਵਿਅਕਤੀ ਦੇ ਕੋਲੇ ਜੇਕਰ ਪੈਸੇ ਆਏ ਨੇ ਤਾਂ ਕਿੱਥੋਂ ਆਏ ਨੇ, ਕਿੰਨਾ ਟਾਈਮ ਉਸਨੇ ਨੌਕਰੀ ਕੀਤੀ, ਨੌਕਰੀ ਕਰਨ ਸਮੇਂ ਕਿਉਂਕਿ ਤੁਹਾਨੂੰ ਦੱਸਣਾ ਪੈਂਦਾ ਕਿ ਮੇਰੇ ਕੋਲ ਇੰਨੀ ਪ੍ਰਾਪਰਟੀ ਹੈ, ਜਦੋਂ ਨੌਕਰੀ ਕਰ ਰਿਹਾ ਸੀ ਕਿੰਨੀ ਪ੍ਰਾਪਰਟੀ ਸੀ, ਕਿੰਨੀ ਪ੍ਰਾਪਰਟੀ ਦੇ ਵਿੱਚ ਵਾਧਾ ਹੋਇਆ, ਜੇ ਵਾਧਾ ਹੋਇਆ ਤਾਂ ਕਿਸ ਤਰੀਕੇ ਦੇ ਨਾਲ ਹੋਏਗਾ। ਉਹ ਤਮਾਮ ਚੀਜ਼ਾਂ ਨੇ ਜਿਹੜੀਆਂ ਦੇਖੀਆਂ ਜਾਂਦੀਆਂ ਨੇ ਔਰ ਵੱਖ-ਵੱਖ ਜਿਹੜੇ ਗਵਾਹ ਹੁੰਦੇ ਨੇਗੇ ਉਹ ਇਹਨਾਂ ਮਾਮਲਿਆਂ ਦੇ ਵਿੱਚ ਦੇਖੇ ਗਏ ਹੋਣਗੇ। ਔਰ ਉਸ ਤੋਂ ਬਾਅਦ ਹੀ ਜਿਹੜਾ ਕਹੀਏ ਕਿ CBI ਦੀ ਕੋਰਟ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਜਿਹੜੇ ਜਗਦੀਸ਼ ਸਿੰਘ ਭੋਲਾ ਨੇ ਉਹ ਗਲਤ ਨੇ, ਇਸ ਕਰਕੇ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਜਾਂਦਾ ਹੈਗਾ। ਮਨੀ ਲਾਂਡਰਿੰਗ ਦਾ ਜੋ ਪੂਰਾ ਮਾਮਲਾ ਹੈਗਾ ਉਸ ਦੇ ਵਿੱਚ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈਗਾ। ਤਾਂ ਹੁਣ ਦੇਖਣਾ ਹੋਏਗਾ ਕਿ ਕਿੰਨੀ ਦੇਰ ਤੱਕ ਉਹਨਾਂ ਨੂੰ ਜਿਹੜੀ ਸਜ਼ਾ ਹੈਗੀ ਉਹ ਦਿੱਤੀ ਜਾਂਦੀ ਹੈ ਔਰ ਇਸ ਕੇਸ ਦਾ ਬਾਕੀ ਦੇ ਕੇਸਾਂ ਦੇ ਉੱਪਰ ਕੀ ਅਸਰ ਦੇਖਣ ਨੂੰ ਮਿਲਦਾ, ਕਿਉਂਕਿ ਕਿਤੇ ਨਾ ਕਿਤੇ ਜਦੋਂ ਇੱਕ ਕੇਸ ਦੇ ਵਿੱਚ ਵੱਖ-ਵੱਖ ਲੋਕ ਅਟੈਚ ਹੁੰਦੇ ਆ ਔਰ ਕਿਸੇ ਇੱਕ ਵਿਅਕਤੀ ਨੂੰ ਸਜ਼ਾ ਮਿਲਦੀ ਹੈ ਤਾਂ ਇਸ ਚੀਜ਼ ਦਾ ਅਸਰ ਬਾਕੀ ਦੇ
ਰੋਹਿਤ, ਕੁਝ ਹੋਰ ਕੇਸਾਂ ਦੇ ਵਿੱਚ ਵੀ ਜਗਦੀਸ਼ ਭੋਲਾ ਨੂੰ ਕਰੀਬ ਉੱਨੀ ਉੱਨੀ ਸਾਲ ਦੀ ਸਜ਼ਾ ਜਿਹੜੀ ਉਹ ਹੋਈ ਹੋਈ ਹੈ ਕੁਝ ਹੋਰ ਕੇਸਾਂ ਦੇ ਵਿੱਚ ਵੀ। ਇਸ ਕੇਸ ਦੀ ਆਪਾਂ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੀ ਸਜ਼ਾ ਜਿਹੜੀ ਜਗਦੀਸ਼ ਭੋਲੇ ਨੂੰ ਮਿਲ ਸਕਦੀ ਹੈ, ਪ੍ਰਾਵਧਾਨ ਕੀ ਰਹਿੰਦਾ ਹੈ ਇੰਡੀਅਨ ਪੀਨਲ ਕੋਡ ਦੇ ਤਹਿਤ?
ਦੇਖੋ, ਦੋ ਤਿੰਨ ਚੀਜ਼ਾਂ ਅਹਿਮ ਹੁੰਦੀਆਂ ਨੇ। ਇੱਕ ਤਾਂ ਚੀਜ਼ ਇਹ ਹੈ ਕਿ ਜਿਹੜੀ ਸਜ਼ਾ ਹੈਗੀ ਉਹ ਕਿੰਨੇ ਸਾਲਾਂ ਦੀ ਹੋਏਗੀ, ਕਿਉਂਕਿ ਜਦੋਂ ਦੋਸ਼ੀ ਕਰਾਰ ਦੇ ਦਿੱਤਾ ਜਾਵੇ ਤਾਂ ਉਸ ਤੋਂ ਬਾਅਦ ਸਜ਼ਾ ਜਿਹੜੀ ਉਹ ਹੋਣੀ ਹੈਗੀ। ਦੂਸਰੀ ਗੱਲ ਇਹ ਹੁੰਦੀ ਹੈ ਕਿ ਆਰਡਰ ਲਿਖਣ ਦਾ ਤਰੀਕਾ ਕੀ ਹੈ, ਕਿਉਂਕਿ ਇਹ ਚੀਜ਼ ਵੀ ਜੱਜ ਸਾਹਿਬ ਤੇ ਡਿਪੈਂਡ ਕਰਦੀ ਹੈ ਕਿ ਉਸ ਨੇ ਆਰਡਰ ਕਿਸ ਤਰੀਕੇ ਨਾਲ ਲਿਖਣਾ ਹੈ। ਇੱਕ ਹੁੰਦਾ ਕਿ ਤੁਸੀਂ ਆਰਡਰ ਦੇ ਵਿੱਚ ਲਿਖ ਦਿੰਦੇ ਹੋ ਕਿ ਇੰਨੇ ਸਾਲ ਦੀ ਜਿਹੜੀ ਸਜ਼ਾ ਹੈਗੀ ਉਹ ਤੁਹਾਨੂੰ ਕਰ ਦਿੱਤੀ ਗਈ ਹੈ। ਮੰਨ ਲਓ ਤੁਸੀਂ ਕਿਸੇ ਬਾਕੀ ਦੇ ਕੇਸ ਦੇ ਵਿੱਚ ਸਜ਼ਾ ਭੁਗਤ ਰਹੇ ਹੋ ਤਾਂ ਤੁਹਾਡੇ ਉਹ ਪੈਰਲਲ ਜਿਹੜੀ ਸਜ਼ਾ ਹੈਗੀ ਉਹ ਚੱਲਦੀ ਰਹਿੰਦੀ ਹੈਗੀ। ਪਰ ਕਈ ਵਾਰ ਕੀ ਹੁੰਦਾ ਕਿ ਜੱਜ ਸਾਹਿਬਾਨ ਨੂੰ ਹੁੰਦਾ ਕਿ ਕਿ ਐਗਜ਼ਾਮਪਲ ਸੈੱਟ ਕੀਤੀ ਜਾਵੇ, ਇੱਕ ਪੈਰਾਮੀਟਰ ਸੈੱਟ ਕਰ ਦਿੱਤੇ ਜਾਣ, ਤਾਂ ਆਰਡਰ ਦੇ ਵਿੱਚ ਉਹ ਲਿਖ ਸਕਦੇ ਆ ਕਿ ਜੇਕਰ ਪਹਿਲਾਂ ਕੋਈ ਸਜ਼ਾ ਚੱਲ ਰਹੀ ਹੈ ਉਸ ਤੋਂ ਬਾਅਦ ਇਹ ਸਜ਼ਾ ਦੀ ਸ਼ੁਰੂਆਤ ਹੋਏਗੀ। ਤਾਂ ਇਹ ਜਿਹੜਾ ਜਿੰਨੀ ਦੇਰ ਤੱਕ ਕੋਈ ਵੀ ਫਾਈਨਲ ਆਰਡਰ ਨਹੀਂ ਆ ਜਾਂਦਾ ਉਨੀ ਦੇਰ ਤੱਕ ਜਿਹੜੀ ਉਡੀਕ ਹੈ ਉਹ ਕਰਨੀ ਹੋਏਗੀ ਕਿ ਫਾਈਨਲ ਆਰਡਰ ਦੇ ਵਿੱਚ ਕਿੰਨੀ ਸਜ਼ਾ ਜਿਹੜੀ ਉਹ ਸੁਣਾਈ ਜਾਂਦੀ ਹੈ ਜਾਂ ਸਜ਼ਾ ਦੇ ਲਈ ਕੋਈ ਵਿਸ਼ੇਸ਼ ਦਿਨ ਹੈ ਜਿਹੜਾ ਉਹ ਜੱਜ ਸਾਹਿਬਾਨ ਦੇ ਵੱਲੋਂ ਰੱਖਿਆ ਜਾਂਦਾ ਔਰ ਆਰਡਰ ਲਿਖਣ ਦਾ ਤਰੀਕਾ ਕੀ ਹੈਗਾ, ਜੇਕਰ ਉਹਨਾਂ ਨੂੰ ਗਿਲਟੀ ਪਾਇਆ ਗਿਆ ਤਾਂ ਕਿੰਨੇ ਕੁ ਪਰਸੈਂਟ ਤੱਕ ਉਹਨਾਂ ਨੂੰ ਉਹ ਗਿਲਟੀ ਰੱਖਦੇ ਨੇ, ਕਿ ਉਹ ਮੇਨ ਅਕਿਊਜ਼ ਦੇ ਵਿੱਚ ਰੱਖਦੇ ਨੇ ਜਾਂ ਕਹਿੰਦੇ ਨੇ ਕਿ ਇੱਕ ਤੁਸੀਂ ਇਸ ਆਰੋਪ ਦੇ ਵਿੱਚ ਸ਼ਾਮਿਲ ਸੀਗੇ। ਤਾਂ ਕਈ ਵਾਰ ਕੀ ਹੁੰਦਾ ਕਿ ਜਿਹੜੇ ਮੁੱਖ ਆਰੋਪੀ ਆ ਉਹਨਾਂ ਨੂੰ ਮੰਨ ਲਓ ਵੱਧ ਸਜ਼ਾ ਸੁਣਾ ਦਿੱਤੀ ਜਾਂਦੀ ਹੈ, ਬਾਕੀਆਂ ਨੂੰ ਜਿਹੜੀ ਸਜ਼ਾ ਉਹ ਘੱਟ ਸੁਣਾ ਦਿੱਤੀ ਜਾਂਦੀ ਹੈ। ਤਾਂ ਕੇਸ ਟੂ ਕੇਸ ਔਰ ਵਿਅਕਤੀ ਦੇ ਜਿਹੜੇ ਕਹਿ ਲਈਏ ਕਿ ਇਨਵੋਲਵਮੈਂਟ ਦੇ ਉੱਪਰ ਪੂਰੀ ਦਾ ਪੂਰਾ ਕੇਸ ਜਿਹੜੇ ਡਿਵੈਲਪ ਕਹਿ ਲਈਏ ਕਿ ਡਿਪੈਂਡ ਕਰਦਾ ਹੈਗਾ। ਤਾਂ ਹੁਣ ਦੇਖਣਾ ਇਹ ਹੋਏਗਾ ਕਿ ਜਗਦੀਸ਼ ਭੋਲਾ ਨੂੰ ਇਸ ਮਾਮਲੇ ਦੇ ਵਿੱਚ ਕਿੰਨੀ ਸਜ਼ਾ ਜਿਹੜੀ ਉਹ ਸੁਣਾਈ ਜਾਂਦੀ।
ਠੀਕ ਹੈ, ਠੀਕ ਹੈ, ਠੀਕ ਹੈ ਰੋਹਿਤ, ਇੱਕ ਵਾਰ ਦਰਸ਼ਕਾਂ ਨੂੰ ਫਿਰ ਤੋਂ ਜਾਣਕਾਰੀ ਦੇ ਦਈਏ, ਤੁਹਾਨੂੰ ਰੋਕਣਾ ਚਾਹਾਂਗੇ, ਫਿਰ ਤੋਂ ਤੁਹਾਡੇ ਵੱਲ ਮੁੜਦੀ ਹਾਂ। ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਸੀਬੀਆਈ ਦੀ ਵਿਸ਼ੇਸ਼ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਜਿਹੜਾ ਸੁਣਾਇਆ ਗਿਆ। ਬਹੁ ਕਰੋੜੀ ਡਰੱਗ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਤਾਈ ਲੋਕ ਜੋ ਨਾਮਜ਼ਦ ਕੀਤੇ ਗਏ ਸੀ, ਜਗਦੀਸ਼ ਭੋਲਾ ਸਣੇ, ਮਾਫ ਕਰਨਾ, ਸਤਾਰਾਂ ਜਣੇ, ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਸਤਾਰਾਂ ਜਣਿਆਂ ਨੂੰ।